ਚਬੀ 10 25 ਨੂੰ ਕਰੀਬ 2 ਵਜੇ ਰਾਤੀ ਇੱਕ ਵਾਰਦਾਤ ਹੋਇਆ ਸੀ ਗੁੰਮਟਾਲੇ ਏਰੀਏ ਦੇ ਵਿੱਚ ਜਿਸ ਦੇ ਵਿੱਚ ਤਿੰਨ ਨੌਜਵਾਨ ਮੁੰਡੇ ਨੇ ਇੱਕ ਬਾਈਕ ਰਾਹੀ ਇੱਕ ਆਟੋ ਨੂੰ ਰੋਕ ਕੇ ਰਸਤੇ ਦੇ ਵਿੱਚ ਉਹਨਾਂ ਤੋਂ ਕੋਕੇ ਕੁਝ ਸਮਾਨ ਖੋਕੇ ਲੈ ਗਿਆ ਸੀ ਸਾਡਾ ਟੀਮ ACP ਵੈਸਟ ਸ਼ਿਵਦਰਸ਼ਨ ਤੇ ਆਪਣਾ SHO ਕੈਂਟ ਜਤਿੰਦਰ ਜੀ ਇਹਨਾਂ ਨੇ ਬਹੁਤ ਚੰਗੀ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ 72 ਆਵਰਸ ਦੇ ਵਿੱਚ ਵਿੱਚ ਉਨ ਤੀਨੋਂ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਹਿਊਮਨ ਇੰਟੈਲੀਜੈਂਸ ਰਾਹੀਂ ਤੇ ਟੈਕਨੀਕਲ ਐਨਾਲਿਸਿਸ ਕਰਕੇ ਇਹ ਤਿੰਨ ਦੋਸ਼ੀ ਜਿਹੜਾ ਹੈਗਾ ਇੱਕ ਰੰਜੀਤ ਫੌਜੀ ਹੈ ਉਹਦੇ ਖਿਲਾਫ 7 ਮੁਕਦਮੇ ਆਲਰੇਡੀ ਦਰਜ ਹੋ ਚੁੱਕੀ ਹੈ ਵਕ ਵਕ ਧਾਰਾ ਦੇ ਐਨਡੀਪੀਐਸ ਐਕਟ ਦੇ ਵੀ ਹੈ ਕੇਸਸ ਉਹਨਾਂ ਦੇ ਖਿਲਾਫ ਤੇ ਦੂਜਾ ਜਿਹੜਾ ਦੋਸ਼ੀ ਹੈ ਪਲਵਿੰਦਰ ਸਿੰਘ ਉਰੇ ਖਿਲਾਫ ਵੀ ਦੋ ਮੁਕਦਮੇ ਦਰਜ ਹੋਇਆ ਸੀਗਾ ਇਹ ਹੈਬਿਚੁਅਲ ਅਫੈਂਡਰਸ ਸੀ ਤੇ ਸਾਡਾ ਟੀਮ ਬਹੁਤ ਮਿਹਨਤੀ ਨਾਲ ਇਹਨਾਂ ਨੂੰ ਗ੍ਰਿਫਤਾਰੀ ਕਰ ਲਿਆ ਤਿੰਨੋਂ ਜਣੇ ਦੀ ਤੇ ਇਨਾਂ ਤੋਂ ਇੱਕ 골ਡ ਚੇਨ ਦੋ ਇਅਰ ਦੋ ਇਅਰਿੰਗਸ ਇੱਕ 골ਡ ਰਿੰਗ ਇੱਕ ਸਿਲਵਰ ਰਿੰਗ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਵਾਸਤੇ ਯੂਜ਼ ਕੀਤਾ ਗਿਆ ਉਹਨਾਂ ਨੂੰ ਵੀ ਬਰਾਮਦ ਕੀਤੀ ਗਈ